ਉਹ ਜਿਹੜੇ ਰੱਥ ਤੇ ਬੈਠੇ ਇੱਕ ਪਰਿਵਾਰ ਨੂੰ ਦੇਖਦੇ ਪਏ ਹੋ, ਇਹ ਕੋਈ ਵਿਆਹ ਸ਼ਾਦੀ ਨਹੀਂ ਹੈ, ਬਲਕਿ ਇਹਨਾਂ ਦੇ ਘਰ ਇੱਕ ਧੀ ਨੇ ਜਨਮ ਲਿੱਤਾ ਹੈ। ਸਵਾਗਤ ਕੀਤਾ ਜਾ ਰਿਹਾ ਹੈ ਉਸ ਨਵੀਂ ਆਈ ਮਹਿਮਾਨ ਦਾ, ਉਸ ਧੀ ਦਾ ਸਵਾਗਤ ਕਰਦੇ ਹੋਏ ਨਜ਼ਰ ਆ ਰਹੇ। ਵਾਕਿਆ ਹੀ ਧੀਆਂ ਧੀਆਂ ਹੀ ਹੁੰਦੀਆਂ ਨੇ, ਧੀਆਂ ਤੋਂ ਬਿਨਾਂ ਗੁਜ਼ਾਰਾ ਨਹੀਂ ਹੈ। ਧੀ ਦੇ ਆਉਣ ਦੀ ਖੁਸ਼ੀ ਮਨਾਇਆ ਕਰੋ, ਕਿਉਂਕਿ ਜਦੋਂ ਧੀ ਘਰ ਦੇ ਵਿੱਚ ਆਉਂਦੀ ਹੈ ਤਾਂ ਲੱਖਾਂ ਖੁਸ਼ੀਆਂ ਲੈ ਕੇ ਆਉਂਦੀ ਹੈ। ਦੋਸਤੋ, ਮੇਰੇ ਪਿੱਛੇ ਤੁਸੀਂ ਜਿਹੜਾ ਢੋਲ ਧਮੱਕਾ, ਜਿਹੜੇ ਵਾਜਿਆਂ ਵਾਲੇ ਦੇਖਦੇ ਪਏ ਹੋ, ਜਿਹੜੇ ਰੱਥ ਤੇ ਬੈਠੇ ਇੱਕ ਪਰਿਵਾਰ ਨੂੰ ਦੇਖਦੇ ਪਏ ਹੋ, ਇਹ ਕੋਈ ਵਿਆਹ ਸ਼ਾਦੀ ਨਹੀਂ ਹੈ, ਬਲਕਿ ਇਹਨਾਂ ਦੇ ਘਰ ਇੱਕ ਧੀ ਨੇ ਜਨਮ ਲਿੱਤਾ ਹੈ। ਤਾਂ ਜਦੋਂ ਧੀ ਜਨਮ ਲੈਂਦੀ ਹੈ ਤਾਂ ਸਾਰੇ ਪਰਿਵਾਰ ਦੇ ਵਿੱਚ ਖੁਸ਼ੀ ਦੀ ਲਹਿਰ ਹੈ। ਸਵਾਗਤ ਕੀਤਾ ਜਾ ਰਿਹਾ ਹੈ ਉਸ ਨਵੀਂ ਆਈ ਮਹਿਮਾਨ ਦਾ, ਉਸ ਧੀ ਦਾ ਸਵਾਗਤ ਕਰਦੇ ਹੋਏ ਨਜ਼ਰ ਆ ਰਹੇ ਨੇ। ਇਹ ਪੂਰੇ ਪਰਿਵਾਰ ਦੇ ਜਿਹੜੇ ਮੈਂਬਰ ਨੇ, ਉਹਨਾਂ ਵੱਲੋਂ ਸਵਾਗਤ ਕੀਤਾ ਜਾ ਰਿਹਾ ਹੈ, ਧੀ ਦਾ ਸਵਾਗਤ ਕੀਤਾ ਜਾ ਰਿਹਾ ਹੈ। ਜਨਮ ਲਿੱਤਾ ਧੀ ਨੇ। ਤੁਹਾਨੂੰ ਬੜੇ ਇਸ ਤਰ੍ਹਾਂ ਦੇ ਪਰਿਵਾਰ ਨੇ ਜਿਹੜੇ ਕੁੱਖ ਦੇ ਵਿੱਚ ਹੀ ਆਪਣੀ ਧੀ ਨੂੰ ਮਾਰ ਦਿੰਦੇ ਨੇ, ਕੁੱਖ ਦੇ ਵਿੱਚ ਹੀ ਖਤਮ ਕਰ ਦਿੰਦੇ ਨੇ। ਇਹ ਉਹਨਾਂ ਵਾਸਤੇ ਇੱਕ ਵੱਡੀ ਤਸਵੀਰ ਹੈ ਕਿ ਤੁਸੀਂ ਧੀ ਨੂੰ ਕਿਉਂ ਨਹੀਂ ਬਰਦਾਸ਼ਤ ਕਰਦੇ। ਇਹ ਦੇਖੋ, ਆ ਜਿਹੜੇ ਪਰਿਵਾਰ ਨੇ ਜਿਨ੍ਹਾਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ ਕਿ ਕਿਸ ਤਰੀਕੇ ਦੇ ਨਾਲ ਘਰ ਦੇ ਬਾਹਰ ਫੁੱਲ ਸੁੱਟ ਕੇ ਸਵਾਗਤ ਕਰਦੇ ਪਏ ਨੇ। ਇਹ ਬੱਚੀ ਦਾ ਸਵਾਗਤ ਹੁੰਦਾ ਪਿਆ। ਮਾਂ-ਬਾਪ ਦੇ ਨਾਲ ਵੀ ਜ਼ਰੂਰ ਗੱਲਬਾਤ ਕਰਾਂਗੇ ਕਿ ਉਤਸ਼ਾਹ ਕਿੰਨਾ ਕੁ ਹੈ, ਖੁਸ਼ੀ ਕਿੰਨੀ ਕੁ ਹੈ। ਇਹ ਅੰਮ੍ਰਿਤਸਰ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ, ਜਿੱਥੇ ਧੀ ਦੇ ਆਉਣ ਦਾ ਸਵਾਗਤ ਕੀਤਾ ਜਾ ਰਿਹਾ। ਸੋ ਦੇਖ ਸਕਦੇ ਹੋ, ਦੇਖੋ ਕਿਸ ਤਰੀਕੇ ਦੇ ਨਾਲ ਫੁੱਲਾਂ ਦੇ ਨਾਲ ਸਵਾਗਤ ਕੀਤਾ ਜਾ ਰਿਹਾ ਇਸ ਮਾਂ ਦਾ ਅਤੇ ਇਸ ਪਿਓ ਦੇ ਨਾਲ ਨਾਲ ਇਹ ਜਿਹੜੀ ਨਵੀਂ ਆਈ ਮਹਿਮਾਨ ਹੈ, ਜਿਹੜੀ ਧੀ ਹੈ, ਉਹਦਾ ਸਵਾਗਤ ਦੇਖੋ ਕਿਸ ਤਰੀਕੇ ਦੇ ਨਾਲ ਕੀਤਾ ਜਾ ਰਿਹਾ। ਇਹ ਖਾਸ ਤਸਵੀਰ ਹੈ ਅੰਮ੍ਰਿਤਸਰ ਦੀ, ਜਿਹੜੀ ਤਸਵੀਰ ਦੇਖ ਕੇ ਸ਼ਾਇਦ ਹਰ ਕੋਈ ਜਿਹੜਾ ਵਾ ਉਹ ਇਹ ਜ਼ਰੂਰ ਮਹਿਸੂਸ ਕਰੇਗਾ ਕਿ ਵਾਕਿਆ ਹੀ ਧੀਆਂ ਧੀਆਂ ਹੀ ਹੁੰਦੀਆਂ ਨੇ, ਧੀਆਂ ਤੋਂ ਬਿਨਾਂ ਗੁਜ਼ਾਰਾ ਨਹੀਂ ਹੈ। ਧੀ ਦੇ ਆਉਣ ਦੀ ਖੁਸ਼ੀ ਮਨਾਇਆ ਕਰੋ, ਕਿਉਂਕਿ ਜਦੋਂ ਧੀ ਘਰ ਦੇ ਵਿੱਚ ਆਉਂਦੀ ਹੈ ਤਾਂ ਲੱਖਾਂ ਖੁਸ਼ੀਆਂ ਲੈ ਕੇ ਆਉਂਦੀ ਹੈ। ਇਹ ਇਸ ਪਰਿਵਾਰ ਨੇ ਸਾਬਤ ਕਰ ਦਿੱਤਾ ਹੈ। ਤਾਂ ਗੱਲਬਾਤ ਪਰਿਵਾਰ ਦੇ ਨਾਲ ਅਸੀਂ ਜ਼ਰੂਰ ਕਰਦੇ ਹਾਂ, ਜਿਹੜੇ ਪਰਿਵਾਰ ਦੇ ਮੈਂਬਰ ਨੇ, ਜਿਹੜੇ ਮਾਤਾ ਪਿਤਾ ਨੇ, ਜਿਨ੍ਹਾਂ ਦਾ ਸਵਾਗਤ ਕੀਤਾ ਜਾ ਰਿਹਾ ਹੈ। ਇਹ ਜਿਹੜਾ ਸਵਾਗਤ ਵਾ ਸਾਫ਼ ਤੌਰ ਦੇ ਉੱਤੇ ਦੇਖਣ ਨੂੰ ਮਿਲਦਾ ਪਿਆ ਹੈ। ਇਹ ਤਸਵੀਰ ਹੈ ਅੰਮ੍ਰਿਤਸਰ ਦੀ।
ਜੀ। ਤੇ ਗੱਲਬਾਤ ਕਰਦੇ ਆ ਪਰਿਵਾਰ ਦੇ ਨਾਲ, ਦਾਦਾ ਦਾਦੀ ਮੌਜੂਦ ਹੈ। ਕਹਿੰਦੇ ਮੂਲ ਦੇ ਨਾਲੋਂ ਵਿਆਜ ਜ਼ਿਆਦਾ ਪਿਆਰਾ ਹੁੰਦਾ ਹੈ ਤੇ ਇਹ ਵਿਆਜ ਐਸਾ ਹੈ ਜਿਹੜਾ ਲੱਖਾਂ ਖੁਸ਼ੀਆਂ ਵੀ ਲੈ ਕੇ ਆਈ ਹੈ। ਧੀ ਆਈ ਹੈ ਤੁਹਾਡੇ ਘਰ, ਕੀ ਕਹਿਣਾ ਚਾਹੁੰਦੇ ਹੋ?
ਜਦੋਂ ਸਾਡੀ ਪਹਿਲੀ ਪੋਤਰੀ ਹੋਈ ਸੀ, ਉਦੋਂ ਵੀ ਅਸੀਂ ਵਾਜਿਆਂ ਗਾਜਿਆਂ ਦੇ ਰੱਥ 'ਚ ਲੈ ਕੇ ਆਏ ਸੀ। ਹੁਣ ਦੂਸਰੀ ਪੋਤਰੀ ਹੋਈ ਤੇ ਉਹਨੂੰ ਵੀ ਅਸੀਂ ਉਸੇ ਤਰ੍ਹਾਂ ਖੁਸ਼ੀ ਕੀਤੀ ਆ ਕਿ ਕੋਈ ਮਹਿਸੂਸ ਨਾ ਬੱਚਾ ਕਰੇ ਕਿ ਮੇਰੇ ਬੱਚੇ ਨੂੰ ਨਹੀਂ ਲਿਆਂਦਾ ਗਿਆ। ਇਸ ਕਰਕੇ ਆਪਾਂ ਉਹਨੂੰ ਵੀ ਉਸੇ ਤਰ੍ਹਾਂ ਹੀ ਮਾਣ
ਆਪਣੇ ਦੋਨੇ ਪੁੱਤਾਂ ਦੀਆਂ ਜਿਹੜੀਆਂ ਧੀਆਂ ਨੇ ਉਹਨਾਂ ਨੂੰ।
ਹਾਂਜੀ, ਉਸੇ ਤਰ੍ਹਾਂ ਹੀ ਮਾਣ ਸਤਿਕਾਰ।
ਅੱਛਾ, ਉਹਨਾਂ ਨੂੰ ਕੀ ਮੈਸੇਜ ਆਂਦਾ ਜਿਹੜੇ ਬਰਦਾਸ਼ਤ ਨਹੀਂ ਕਰਦੇ, ਜਿਨ੍ਹਾਂ ਦੇ ਮੂੰਹ ਬਣ ਜਾਂਦੇ ਜਦੋਂ ਧੀ ਘਰ ਦੇ ਵਿੱਚ ਹੁੰਦੀ ਹੈ?
ਹੁਣ ਤੇ ਜੀ ਦੇਖੋ, ਧੀਆਂ ਵੀ ਪੁੱਤਾਂ ਨਾਲੋਂ ਜ਼ਿਆਦਾ ਵੱਧ ਕੇ ਹੈਗੀਆਂ ਨੇ। ਪਹਿਲੇ ਪੁੱਤਾਂ ਦਾ ਜ਼ਿਆਦਾ ਮਾਣ ਕੀਤਾ ਹੈ, ਲੇਕਿਨ ਹੁਣ ਦੇਖੋ ਜੀ, ਪਾਇਲਟ ਬਣੀਆਂ, ਏਅਰ ਫੋਰਸ 'ਚ ਹਰ ਇੱਕ ਜਗ੍ਹਾ ਤੇ ਆਫੀਸਰ ਹੀ ਬਣੀਆਂ ਲੜਕੀਆਂ, ਜਿੰਨੇ ਡਾਕਟਰ ਨੇ।
ਧੀਆਂ ਮਾਣ ਬਣ ਗਈਆਂ।
ਆਪਣੀ ਜਿਹੜੀ ਆ ਰਾਸ਼ਟਰਪਤੀ ਆ, ਉਹ ਵੀ ਇੱਕ ਲੇਡੀਜ਼ ਆ। ਤੇ ਇਸ ਕਰਕੇ ਸਾਨੂੰ ਧੀਆਂ ਤੇ ਮਾਣ ਹੈ।
ਮਾਣ ਬਣ ਗਈਆਂ ਅੱਜ ਕੱਲ੍ਹ।
ਅੱਜ ਤੁਸੀਂ ਸਾਬਤ ਕਰ ਦਿੱਤਾ ਅੱਜ।
ਹਾਂਜੀ ਹਾਂਜੀ ਹਾਂਜੀ
ਦਾਦੀ ਜੀ ਕੀ ਕਹਿੰਦੇ, ਬੜੇ ਖੁਸ਼ ਜੀ ਹੈ ਪੂਰਾ, ਕੀ ਕਹਿਣਾ ਚਾਹੁੰਦੇ ਜੀ?
ਹਾਂਜੀ, ਮੈਂ ਤੇ ਇਹੀ ਕਹਾਂਗੀ, ਧੀਆਂ ਨੂੰ ਅਪਣਾਓ ਔਰ ਇਹ ਖੁਸ਼ੀਆਂ ਵੰਡੋ ਸਭ ਦੇ ਨਾਲ। ਹਾਂ, ਧੀਆਂ ਬਹੁਤ ਜ਼ਿਆਦਾ ਪਿਆਰ ਦਿੰਦੀਆਂ।
ਪਹਿਲੇ ਸੋਚਿਆ ਸੀ ਕਿ ਇਹ ਰੱਥ ਦੇ ਉੱਤੇ ਲੈ ਕੇ ਆਵਾਂਗੇ ਜੇ ਧੀ ਹੋਈ।
ਹਾਂਜੀ ਹਾਂਜੀ ਹਾਂਜੀ।
ਪੁੱਤ ਹੁੰਦਾ ਸ਼ਾਇਦ ਰੱਥ ਨਾਲ ਲਿਆਂਦੇ ਹਨਾ।
ਮੇਰਾ ਪੋਤਰਾ ਹੋਇਆ ਪਹਿਲੇ ਹੀ, ਪੋਤਰੀ ਇਹਦੇ ਤੋਂ ਆਪਣਾ, ਬਾਅਦ ਚ ਪੋਤਰਾ ਆਇਆ, ਉਹਨੂੰ ਅਸੀਂ, ਹਾਂਜੀ, ਨਹੀਂ, ਧੀਆਂ ਪਹਿਲੋਂ ਹੈ।
ਉਹਦਾ ਸਿੰਪਲ। ਬਿਲਕੁਲ ਬਿਲਕੁਲ, ਇਹ ਬੜਾ ਵੱਡਾ ਮੈਸੇਜ ਪੂਰੇ ਦੇਸ਼ ਨੂੰ ਜਾਂਦਾ ਹੈ ਕਿ ਧੀਆਂ ਪਹਿਲਾਂ ਹੈ। ਮਾਂ-ਬਾਪ ਦੇ ਨਾਲ ਗੱਲਬਾਤ ਸਾਂਝੀ ਕਰਦੇ ਆ, ਮਾਤਾ ਪਿਤਾ ਦੇ ਨਾਲ ਵੀ ਗੱਲਬਾਤ ਸਾਂਝੀ ਕਰਦੇ ਆ। ਨਾਨੀ ਜੀ ਵੀ ਮੌਜੂਦ ਹੈ, ਇਹਨਾਂ ਨਾਲ ਵੀ ਗੱਲ। ਹਾਂਜੀ, ਤੁਹਾਨੂੰ ਕਿੰਨੀ ਕੁ ਖੁਸ਼ੀ ਹੈ ਜੀ?
ਬਹੁਤ ਖੁਸ਼ੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਖੁਸ਼ੀ ਹੈ।
ਖੁਸ਼ ਵਧੀਆ।
ਨੰਬਰ 1 ਹੈ ਬੇਟੀ, ਨੰਬਰ 1 ਹੈ ਬੇਟੀ, ਜਿਹੜੀ ਬੇਟੀ ਹੈ ਨਾ।
ਹਾਂਜੀ, ਖੁਸ਼ੀ ਕਿੰਨੀ ਕੁ?
ਬਹੁਤ ਖੁਸ਼ੀ ਜੀ, ਬਹੁਤ ਖੁਸ਼ੀ।
ਅੱਜ ਪੂਰਾ ਸਵਾਗਤ ਕੀਤਾ।
ਪੂਰਾ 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 ਜੀ।
ਤੁਸੀਂ ਕੀਤਾ ਸੀ ਆਪਣੀ ਧੀ ਵਾਸਤੇ ਇੰਨਾ ਜਿੰਨੇ ਇਹਨਾਂ ਨੇ ਕੀਤਾ? ਬਿਲਕੁਲ, ਮਾਂ-ਬਾਪ ਸਾਡੇ ਨਾਲ ਮੌਜੂਦ ਨੇ, ਗੱਲਬਾਤ ਸਾਂਝੀ ਕਰਦੇ ਹਾਂ। ਪਹਿਲਾਂ ਤਾਂ ਤੁਹਾਡੀ ਇਹ ਤਸਵੀਰ ਦੇਖ ਕੇ ਵਾਕਈ ਮਨ ਬੜਾ ਖੁਸ਼ ਹੋਇਆ ਕਿ ਧੀ ਦੇ ਵਾਸਤੇ ਇੰਨਾ ਸਵਾਗਤ ਇੱਕ ਖੁਸ਼ੀ ਦੀ ਗੱਲ ਹੈ। ਪੰਜਾਬ ਨੂੰ ਨਹੀਂ, ਪੂਰੇ ਦੇਸ਼ ਨੂੰ ਮੈਸੇਜ ਦਿੰਦੇ ਪਏ। ਕੀ ਨਾਮ ਤੁਹਾਡਾ?
ਮੇਰਾ ਨਾਮ ਰੋਹਿਤ ਕੁਮਾਰ ਹੈ ਜੀ।
ਰੋਹਿਤ ਜੀ, ਰੱਥ, ਬੈਂਡ ਵਾਜੇ, ਪੂਰੇ ਰਿਸ਼ਤੇਦਾਰ, ਸਕੇ ਸੰਬੰਧੀ ਨੋਟ ਸੁੱਟਦੇ ਪਏ ਨੇ, ਹਰ ਇੱਕ ਦੇ ਵਿੱਚ ਖੁਸ਼ੀ ਨਜ਼ਰ ਆ ਰਹੀ ਹੈ। ਕੀ ਕਹਿਣਾ?
ਹਾਂਜੀ, ਸਭ ਨੂੰ ਪਹਿਲਾਂ ਮੈਂ ਕਹਿਣਾ ਚਾਹਾਂਗਾ ਵੀ ਧੀਆਂ ਦਾ ਸਤਿਕਾਰ ਕਰੋ ਤੇ ਪੁੱਤਰਾਂ ਵਾਂਗੂ ਪਿਆਰ ਕਰੋ। ਲੋਕੀ ਧੀਆਂ ਨੂੰ ਸਮਝਦੇ ਆ ਕਿ ਨਹੀਂ ਕੁੜੀ ਹੋ ਗਈ, ਕੋਈ ਮੂੰਹ ਬਣਾ ਕੇ ਬੈਠ ਜਾਂਦਾ ਹੈ ਕਿੱਦਾਂ ਨਾ, ਵੀ ਕੁੜੀਆਂ ਸਭ ਨੂੰ ਅੱਗੇ ਨੇ ਇਸ ਟਾਈਮ ਦੇ ਉੱਤੇ, ਠੀਕ ਹੈ ਨਾ? ਕੁੜੀਆਂ ਨੂੰ ਪਿੱਛੇ ਨਹੀਂ ਬੰਦੇ ਨੂੰ ਸਮਝਣਾ ਚਾਹੀਦਾ। ਇਸ ਕਰਕੇ ਆਪਾਂ ਲੋਕਾਂ ਨੂੰ ਮੈਸੇਜ ਦੇਣਾ ਚਾਹ ਰਹੇ ਕਿ ਦੇਖ ਲਓ, ਸਾਡੇ ਘਰ ਵੀ ਕੁੜੀ ਹੈ, ਆਪਾਂ ਧੂਮ ਧਾਮ ਦੇ, ਲੋਕੀ ਵਿਆਹ ਦੇ ਉੱਤੇ ਰੱਥ ਕਰਕੇ ਜਾਂਦੇ ਨੇ, ਬਟ ਆਪਾਂ ਕੁੜੀ ਹੋਣ ਦੀ ਖੁਸ਼ੀ ਰੱਥ ਕਰਕੇ ਆਏ ਹਾਂ।
ਕੀ ਬਾਤ ਹੈ, ਦਿਲ ਨੂੰ ਤਸੱਲੀ ਮਿਲੀ ਅੱਜ?
ਬਹੁਤ ਖੁਸ਼ੀ ਹੈ ਜੀ।
ਪਹਿਲਾਂ ਸੋਚਿਆ ਸੀ ਕਿ ਧੀ ਹੋਏਗੀ ਤੇ ਰੱਥ।
ਸੁੱਖਾ ਸੁੱਖ ਕੇ ਮੰਗੀ ਹੈ ਜੀ।
ਕੀ ਬਾਤ।
ਹਾਂਜੀ ਹਾਂਜੀ।
ਇਹ ਵੀ ਪਰਿਵਾਰ ਨੇ ਜਿਹੜੇ ਸੁੱਖਣਾ ਸੁੱਖ ਸੁੱਖ ਕੇ ਧੀਆਂ ਮੰਗਦੇ ਨੇ ਤੇ ਉਹਨਾਂ ਦਾ ਸਤਿਕਾਰ ਕਰਦੇ ਨੇ। ਧੀ ਜਦੋਂ ਘਰ ਦੇ ਵਿੱਚ ਆਉਂਦੀ ਹੈ ਤਾਂ ਲੱਖਾਂ ਖੁਸ਼ੀਆਂ ਲੈ ਕੇ ਆਉਂਦੀ ਆ। ਇਸ ਪਰਿਵਾਰ ਨੇ ਜਦੋਂ ਪਹਿਲੇ ਪੁੱਤ ਦੇ ਘਰ ਧੀ ਹੋਈ ਸੀ ਤੇ ਕਿਹਾ ਜਾਂਦਾ ਕਿ ਉਦੋਂ ਵੀ ਇਸ ਤਰੀਕੇ ਨਾਲ ਰੱਥ ਬੈਂਡ ਵਾਜੇ ਕਰਕੇ ਧੀ ਨੂੰ ਲਿਆਂਦਾ ਸੀ। ਉਸ ਤੋਂ ਬਾਅਦ ਫਿਰ ਇਹ ਦੂਸਰੀ ਧੀ ਹੋਈ ਆ, ਫਿਰ ਵੀ ਇਸੇ ਤਰੀਕੇ ਦੇ ਨਾਲ। ਮਾਂ ਨੂੰ ਕਿੰਨੀ ਕੁ ਖੁਸ਼ੀ ਹੋ ਰਹੀ ਹੈ?
ਬਹੁਤ ਜ਼ਿਆਦਾ।
ਸਵਾਗਤ ਪੂਰਾ ਕੀਤਾ ਜਾ ਰਿਹਾ ਪੂਰੇ ਪਰਿਵਾਰ ਦੇ ਵੱਲੋਂ, ਰਿਸ਼ਤੇਦਾਰ, ਸਕੇ ਸੰਬੰਧੀ ਦੇ ਨਾਲ ਨਾਲ ਆਂਢ ਗੁਆਂਢ ਵੀ ਜਿਹੜੇ ਨੇ, ਉਹਨਾਂ ਦੇ ਵੀ ਚਿਹਰੇ ਤੇ ਨੂਰ ਆ ਰਿਹਾ ਸੀ।
ਬਸ ਇਹੀ ਹੈ ਕਿ ਧੀਆਂ ਨੂੰ ਮਾਰੋ ਨਾ ਕੁੱਖਾਂ 'ਚ।
ਵੱਡਾ ਮੈਸੇਜ ਹੈ। ਧੀਆਂ ਨੂੰ ਜਿਹੜੇ ਮਾਰਦੇ ਨੇ, ਉਹ ਲੱਗਦਾ ਕਿ ਉਹ ਕਲੰਕ ਨੇ ਦੁਨੀਆ ਵਾਸਤੇ।
ਬਿਲਕੁਲ।
ਹੋਣਾ ਨਹੀਂ ਚਾਹੀਦਾ।
ਨਹੀਂ ਹੋਣਾ ਚਾਹੀਦਾ। ਧੀਆਂ ਨੂੰ ਜ਼ਿਆਦਾ ਪਿਆਰ ਦਿਓ।
ਅੱਖਾਂ ਨਮ ਹੁੰਦੀਆਂ ਨੇ ਕਿ ਅੱਜ ਕਿੱਡਾ ਵਧੀਆ ਸਵਾਗਤ ਕੀਤਾ ਪਰਿਵਾਰ ਨੇ?
ਹੁੰਦੀ ਹੈ ਕਿ ਸ਼ਾਇਦ ਬੇਟਾ ਹੁੰਦਾ ਇੰਨਾ ਨਾ ਹੁੰਦਾ।
ਬੇਟਾ ਹੁੰਦਾ ਸ਼ਾਇਦ ਇੰਨਾ ਨਾ ਹੁੰਦਾ।
ਨਾ ਹੁੰਦਾ। ਬੇਟੀ ਦਾ ਜ਼ਿਆਦਾ ਕੀਤਾ।
ਬਿਲਕੁਲ। ਇਸ ਤਰ੍ਹਾਂ ਦੇ ਪਰਿਵਾਰ ਚਾਹੀਦੇ ਆ ਦੁਨੀਆ ਦੇ ਵਿੱਚ।
ਚਾਹੀਦੇ, ਚਾਹੀਦੇ।
ਧੀਆਂ ਨੂੰ ਸਤਿਕਾਰ ਦੇ।
ਹੋਰ ਕੀ। ਉਹਦੇ ਪਾਪਾ ਨੇ ਕਿਹਾ ਸੀ ਕਿ ਜੇ ਮੇਰੇ ਘਰ ਮੁੰਡਾ ਆਏਗਾ, ਫੰਕਸ਼ਨ ਨਹੀਂ ਕਰਨਾ, ਬੇਟੀ ਹੋਏਗੀ ਕਰਨਾ।
ਕਿਆ ਬਾਤ ਹੈ। ਤਾਂ ਬਿਲਕੁਲ ਇਸ ਤਰ੍ਹਾਂ ਦੇ ਪਰਿਵਾਰ ਜਿਹੜੇ ਨੇ, ਇਸ ਤਰ੍ਹਾਂ ਦੇ ਜਿਹੜੇ ਲੋਕ ਨੇ, ਉਹ ਕਿਤੇ ਨਾ ਕਿਤੇ ਮੈਸੇਜ ਦਿੰਦੇ ਨੇ। ਜਿਹੜੇ ਲੋਕ ਧੀਆਂ ਨੂੰ ਕੁੱਖਾਂ ਦੇ ਵਿੱਚ ਹੀ ਖਤਮ ਕਰ ਦਿੰਦੇ ਨੇ, ਜਿਹੜੇ ਲੋਕ ਦੇਖਦੇ ਨੇ ਕਿ ਪਹਿਲਾਂ ਹੀ ਚੈੱਕ ਕਰਾ ਲੈਂਦੇ ਕਿ ਕਿਤੇ ਧੀ ਤੇ ਨਹੀਂ ਹੈਗੀ ਕੁੱਖ ਦੇ ਵਿੱਚ, ਜੇ ਧੀ ਹੈ ਤੇ ਇਹਨੂੰ ਖਤਮ ਕਰ ਦਿਓ। ਬੜੇ ਮਾਮਲੇ ਵੀ ਦਰਜ ਕੀਤੇ ਪ੍ਰਸ਼ਾਸਨ ਦੇ ਵੱਲੋਂ, ਪਰ ਫਿਰ ਵੀ ਲੋਕ ਧੀਆਂ ਤੋਂ ਨਫ਼ਰਤਾਂ ਕਰਦੇ ਨੇ। ਅੱਜ ਇਸ ਪਰਿਵਾਰ ਨੇ ਦੱਸ ਦਿੱਤਾ ਹੈ ਕਿ ਧੀਆਂ ਸਿਰ ਦਾ ਤਾਜ ਹੁੰਦੀਆਂ ਨੇ, ਧੀਆਂ ਦੇ ਨਾਲ ਹੀ ਪਰਿਵਾਰ ਚੱਲਦੇ ਨੇ। ਤੁਸੀਂ ਇਹ ਜਿਹੜੇ ਕਦਮ ਚੁੱਕਦੇ ਜੇ ਗਲਤ, ਧੀਆਂ ਨੂੰ ਕੁੱਖਾਂ ਦੇ ਵਿੱਚ ਮਾਰਨ ਦਾ, ਉਹ ਕਦਮ ਨਾ ਚੁੱਕਿਆ ਕਰੋ। ਇਸ ਪਰਿਵਾਰ ਨੇ ਪੂਰੇ ਦੇਸ਼ ਨੂੰ ਮੈਸੇਜ ਦਿੱਤਾ ਅੱਜ, ਤਾਂ ਇਹ ਮੈਸੇਜ ਨੂੰ ਅਗਾਂਹ ਜ਼ਰੂਰ ਵਧਾਵੋ ਤਾਂ ਜੋ ਧੀਆਂ ਨੂੰ ਮਾਰਨ ਦੀ ਜਿਹੜੀ ਲੋਕਾਂ ਦੇ ਦਿਮਾਗ 'ਚ ਸੋਚ ਜਿਹੜੀ ਚੱਲਦੀ ਪਈ ਹੈ, ਉਹ ਸੋਚ ਖਤਮ ਕੀਤੀ ਜਾ ਸਕੇ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, Daily Post Punjabi, ਅੰਮ੍ਰਿਤਸਰ।